ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਲ੍ਹਾ ਸ੍ਰੀ ਅਨੰਦਪੁਰ ਸਾਹਿਬ ਕਿਲ੍ਹਾ ਜਿਹੜਾ ਉਹ ਛੱਡਣਾ ਕੀਤਾ। ਸੋ ਸਰਸਾ ਨਦੀ ਤੇ ਆ ਕੇ ਘਮਸਾਨ ਦਾ ਯੁੱਧ ਹੋਇਆ। ਉੱਥੋਂ ਮਹਾਰਾਜ ਜੀ ਨੇ ਬਚਨ ਕੀਤੇ, ਆਪਨ ਕੋ ਸ੍ਰੀ ਖਾਲਸਾ ਸੌਂਪਾ ਦੁਤੀਆ ਰੂਪ ਸਤਿ ਸ੍ਰੀ ਗੁਰੂ ਗ੍ਰੰਥਾ। ਆਪਣਾ ਸਰੂਪ ਖਾਲਸੇ ਨੂੰ, ਉਹ ਖਾਲਸੇ ਸਮਝ ਲਓ ਕਿ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਧੰਨ ਬਾਬਾ ਸੰਗਤ ਸਿੰਘ ਜੀ, ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਸਾਹਿਬ ਸਿੰਘ, ਮੋਹਕਮ ਸਿੰਘ। ਖਾਲਸੇ ਨੂੰ ਸਾਰਾ ਕੁਝ ਸੌਂਪ ਕੇ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਸਿੰਘਾਂ ਦੀ ਬੇਨਤੀ ਲਾ ਲਓ, ਹੁਕਮ ਲਾ ਲਓ, ਇੱਕ ਹੀ ਸਰੂਪ ਹੈ, ਮੰਨ ਕੇ ਮਹਾਰਾਜ ਜੀ ਅਗਾਂਹ ਨੂੰ ਵਧੇ ਨੇ। ਤੇ ਉਧਰੋਂ ਮਾਤਾ ਜੀ ਕੁੰਬੇ ਮਾਸ਼ਕੀ ਦੀ ਝੁੰਬੀ ਵਿੱਚ ਰਾਤ ਕੱਟ ਕੇ, ਗੰਗੂ ਬ੍ਰਾਹਮਣ ਦੇ ਘਰੇ ਰਾਤ ਕੱਟ ਕੇ, ਤੇ ਮਾਤਾ ਜੀ ਨੂੰ ਗੰਗੂ ਬ੍ਰਾਹਮਣ ਨੇ ਤੇ ਸਾਹਿਬਜ਼ਾਦਿਆਂ ਨੂੰ ਜਿਹੜਾ ਮੋਰਿੰਡੇ ਦਾ ਕੋਤਵਾਲ ਉਹਦੇ ਕੋਲ ਪਕੜਾ ਦਿੱਤਾ। ਤੇ ਇਸ ਸਥਾਨ ਤੇ 2 ਦਿਨ ਕਚਹਿਰੀ ਲੱਗਦੀ ਰਹੀ ਖਾਨ ਬਹਾਦਰ ਵਜੀਦੇ ਖਾਨ ਦੀ।
ਜੀ।
ਤੇ ਸਾਹਿਬਜ਼ਾਦਿਆਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਯਾਦ ਕਰਕੇ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਕੇ ਜਿੱਤ ਦੇ ਨਗਾਰੇ ਵਜਾਏ।
ਜੀ।
ਸੁੱਚਾ ਨੰਦ ਵਰਗੇ ਉਸ ਟਾਈਮ ਦੇ ਜਿਹੜੇ ਕਾਜੀ ਸੀ, ਉਹਨੇ ਜਿੰਦਾ ਨੀਹਾਂ ਵਿੱਚ ਚਿਣਨ ਦਾ ਫਤਵਾ ਜਿਹੜਾ ਸੁਣਾਇਆ। ਤੇ ਧੰਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਉਸ ਫਤਵੇ ਨੂੰ ਹੱਸ ਕੇ
ਪ੍ਰਵਾਨ।
ਹੱਸ ਕੇ ਪ੍ਰਵਾਨ ਕੀਤਾ। ਬੇਅੰਤ ਉਹਨਾਂ ਨੇ ਲਾਲਚ ਦਿੱਤੇ, ਬੇਅੰਤ ਉਹਨਾਂ ਨੇ ਮਨ ਨੂੰ ਮੋਹਣ ਵਾਲੀਆਂ ਸ਼ੈਆਂ ਜਿਹੜੀਆਂ ਸਾਹਿਬਜ਼ਾਦਿਆਂ ਦੇ ਹਾਜ਼ਰ ਕੀਤੀਆਂ, ਪਰ ਸਾਹਿਬਜ਼ਾਦਿਆਂ ਨੇ ਉਸ ਸ਼ੈਆਂ ਵੱਲ ਧਿਆਨ ਨਹੀਂ ਕੀਤਾ।
ਜੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਵੀ ਕਰਦੇ ਨਾ, ਇਤਿਹਾਸਕ ਬਚਨ ਨੇ, ਕਹਿੰਦੇ ਐਸੀ ਵਸਤ ਖਾਲਸੇ ਨਹੀਂ, ਵੀ ਐਸੀ ਕਿਹੜੀ ਦੁਨੀਆ ਦੇ ਉੱਤੇ ਚੀਜ਼ ਮੈਂ ਜੋ ਮੈਂ ਦਈ ਖਾਲਸੇ ਨਹੀਂ।
ਜੀ।
ਕਹਿੰਦੇ ਐਸੀ ਦੁਨੀਆ ਉੱਤੇ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਆਪਣੇ ਖਾਲਸੇ ਨੂੰ ਨਹੀਂ ਦਿੱਤੀਆਂ।
ਬਿਲਕੁਲ।
ਸੋ ਖਾਲਸੇ ਦੀ ਇੱਥੇ ਵੱਡੀ ਜਿੱਤ ਹੋਈ ਆ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਇਹ ਨਿਹੰਗ ਸਿੰਘ ਗੁਰੂ ਕੀ ਫੌਜ ਜਿਹੜੀ ਹੈ ਨਾ, ਤੇ ਮਹਾਰਾਜ ਦੇ ਬਚਨ ਆ, ਹਮ ਹੈ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜ਼ਹਬ ਕਾ ਯੁੱਧ ਜੋ ਕੀਨਾ ਖੰਡਾ ਫੜਿਆ ਧਾਰਾ ਹੈ। ਇਹ ਖਾਲਸਾ ਫੌਜ ਜਿਹੜੀ ਆ ਬਾਬਾ ਫਤਿਹ ਸਿੰਘ ਦੀ ਫੌਜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ 1699 ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਉਹਨਾਂ ਦੇ ਮੁਖਾਰਬੰਦ ਤੋਂ ਜੋ ਵਾਕ ਨਿਕਲੇ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹੋ ਕਰੂੰ ਨਿਵਾਸ। ਅਕਸਰ ਖਾਲਸੇ ਦੀ ਪਾਕ ਤੇ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ ਅਸੀਂ ਦੇਖਦੇ ਹਾਂ ਖਾਲਸੇ ਦਾ ਜਾਹੋ ਜਲਾਲ, ਪਰ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਸ਼੍ਰੀ ਫਤਿਹਗੜ੍ਹ ਸਾਹਿਬ ਵੀ ਜਿਹੜੇ ਨਿਹੰਗ ਸਿੰਘ ਫੌਜਾਂ ਨੇ ਉਹਨਾਂ ਨੇ ਇੱਥੇ ਡੇਰੇ ਲਾਏ ਹੋਏ ਨੇ ਔਰ ਛਾਉਣੀ ਜਿਹੜੀ ਆ ਇੱਥੇ ਬਣਾਈ ਹੋਈ ਆ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਜਿੱਥੇ ਉਹ ਖੁਦ ਇੱਥੇ ਪਹੁੰਚੇ ਨੇ ਉਸ ਦੇ ਨਾਲ ਨਾਲ ਪੂਰੀ ਫੌਜ ਕਹਿ ਸਕਦੇ ਆ ਇੱਥੇ ਲੈ ਕੇ ਆਏ ਨੇ ਔਰ ਛਾਉਣੀ ਉਹਨਾਂ ਵੱਲੋਂ ਬਣਾਈ ਗਈ ਹੈ। ਬਾਬਾ ਜੀ, ਸਭ ਤੋਂ ਪਹਿਲਾਂ Ludhiana Times ਤੇ ਤੁਹਾਡਾ ਤੇ ਸਾਰੇ ਹੀ ਨਿਹੰਗ ਸਿੰਘ ਫੌਜਾਂ ਦਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਇਹ ਜਿਹੜਾ ਪੰਦਰਵਾੜਾ ਸ਼ਹੀਦੀ ਦਿਨ ਚੱਲ ਰਹੇ ਨੇ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਲ੍ਹਾ ਸ੍ਰੀ ਅਨੰਦਪੁਰ ਸਾਹਿਬ ਕਿਲ੍ਹਾ ਜਿਹੜਾ ਉਹ ਛੱਡਣਾ ਕੀਤਾ। ਸੋ ਸਰਸਾ ਨਦੀ 'ਤੇ ਆ ਕੇ ਘਮਸਾਨ ਦਾ ਯੁੱਧ ਹੋਇਆ। ਨਿਹੰਗ ਖਾਂ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਰਹੇ। ਉੱਥੇ ਭਾਈ ਬਚਿੱਤਰ ਸਿੰਘ ਜੀ ਜਿਹੜੇ ਜ਼ਖਮੀ ਸਨ, ਉੱਥੋਂ ਕੁਝ ਸਮਾਂ ਰੁਕ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜੀ ਵਿੱਚ ਆ ਗਏ। ਉੱਥੇ 2 ਦਿਨ 7 ਔਰ 8 ਪੋਹ ਘਮਸਾਨ ਦਾ ਯੁੱਧ ਹੋਇਆ। ਉੱਥੋਂ ਮਹਾਰਾਜ ਜੀ ਨੇ ਬਚਨ ਕੀਤੇ, ਆਪਣ ਕੋ ਸ੍ਰੀ ਖਾਲਸਾ ਸੌਂਪਾ ਦੁਤੀਆ ਰੂਪ ਸਤਿ ਸ੍ਰੀ ਗੁਰੂ ਗ੍ਰੰਥਾ। ਆਪਣਾ ਸਰੂਪ ਖਾਲਸੇ ਨੂੰ, ਉਹ ਖਾਲਸੇ ਸਮਝ ਲਓ ਕਿ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਧੰਨ ਬਾਬਾ ਸੰਗਤ ਸਿੰਘ ਜੀ, ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਸਾਹਿਬ ਸਿੰਘ, ਮੋਹਕਮ ਸਿੰਘ, ਗੁਰੂ ਕੇ ਖਾਲਸੇ ਨੂੰ ਗੁਰਤਾ ਗੱਦੀ ਦੇ ਕੇ ਮਹਾਰਾਜ ਨੇ ਬਚਨ ਕੀਤਾ, ਨਿਜ ਕਲਗੀ ਸਿਰ ਦਏ ਸਜਾਏ, ਦਏ ਪੁਸ਼ਾਕ ਆਪਣੀ ਪਹਿਰਾਏ। ਖਾਲਸੇ ਨੂੰ ਸਾਰਾ ਕੁਝ ਸੌਂਪ ਕੇ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਸਿੰਘਾਂ ਦੀ ਬੇਨਤੀ ਲਾ ਲਓ, ਹੁਕਮ ਲਾ ਲਓ, ਇੱਕ ਹੀ ਸਰੂਪ ਹੈ, ਮੰਨ ਕੇ ਮਹਾਰਾਜ ਜੀ ਅਗਾਂਹ ਨੂੰ ਵਧੇ ਨੇ। ਤੇ ਉਧਰ ਸਰਸਾ ਨਦੀ ਤੇ ਪਰਿਵਾਰ ਜਿਹੜਾ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਹ ਇੱਕ ਰਸਤੇ ਵੱਲ ਨੂੰ ਚੱਲ ਪਏ ਨੇ ਉਧਰ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਤੇ ਭਾਈ ਮਨੀ ਸਿੰਘ ਜੀ, ਉਹ ਦਿੱਲੀ ਦੇ ਰਸਤੇ ਵੱਲ ਨੂੰ ਚੱਲ ਪਏ ਨੇ।
ਜੀ। ਜੀ ਜੀ ਜੀ।
ਤਿੰਨ ਥਾਵਾਂ ਤੇ ਮਹਾਰਾਜ ਜੀ ਦਾ ਪਰਿਵਾਰ ਜਿਹੜਾ ਉਹ ਵਿਛੜ ਗਿਆ ਹੈ। ਸੋ ਮਹਾਰਾਜ ਜੀ ਨੇ ਸ੍ਰੀ ਚਮਕੌਰ ਸਾਹਿਬ ਦੇ ਯੁੱਧ ਬਾਅਦ ਮਹਾਰਾਜ ਜੀ ਰਸਤੇ ਵਿੱਚ ਜੀ ਜਿੱਦਾਂ ਗੁਲਾਬੇ ਪੰਜਾਬੇ ਦੇ ਘਰ ਹੋ ਕੇ ਮਾਛੀਵਾੜੇ, ਪਹਿਲਾਂ ਉਹ ਰਾਮੂ ਗਾਮੂ ਦੋ ਨਾਮ ਗੁੱਜਰ ਜਿਹੜੇ ਸੀ ਉਹਨਾਂ ਨੂੰ ਜੰਡ ਸਾਹਿਬ ਜਿਹੜਾ ਚਮਕੌਰ ਸਾਹਿਬ ਦੇ ਨੇੜੇ ਉੱਥੇ ਸੋਧ ਕੇ ਤੇ ਮਹਾਰਾਜ ਜੀ ਉੱਥੋਂ ਅਗਾਂਹ ਨੂੰ ਵਧੇ ਨੇ ਦੀਨਾ ਕਾਂਗੜ
ਜੀ, ਜੀ, ਦੀਨਾ ਕਾਂਗੜ
ਉਧਰ ਵੱਲ ਨੂੰ ਵਧੇ ਨੇ। ਤੇ ਉਧਰੋਂ ਮਾਤਾ ਜੀ ਕੁੰਬੇ ਮਾਸ਼ਕੀ ਦੀ ਝੁੰਬੀ ਵਿੱਚ ਰਾਤ ਕੱਟ ਕੇ, ਗੰਗੂ ਬ੍ਰਾਹਮਣ ਦੇ ਘਰੇ ਰਾਤ ਕੱਟ ਕੇ, ਤੇ ਮਾਤਾ ਜੀ ਨੂੰ ਗੰਗੂ ਬ੍ਰਾਹਮਣ ਨੇ ਤੇ ਸਾਹਿਬਜ਼ਾਦਿਆਂ ਨੂੰ ਜਿਹੜਾ ਮੋਰਿੰਡੇ ਦਾ ਕੋਤਵਾਲ ਉਹਦੇ ਕੋਲ ਪਕੜਾ ਦਿੱਤਾ। ਤੇ ਇਸ ਸਥਾਨ ਤੇ 2 ਦਿਨ ਕਚਹਿਰੀ ਲੱਗਦੀ ਰਹੀ ਖਾਨ ਬਹਾਦਰ ਵਜੀਦੇ ਖਾਨ ਦੀ ਤੇ ਸਾਹਿਬਜ਼ਾਦਿਆਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਯਾਦ ਕਰਕੇ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਕੇ ਚਿੱਤ ਦੇ ਨਗਾਰੇ ਵਜਾਏ।
ਜੀ। ਜੀ ਜੀ।
ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਸੁੱਚਾ ਨੰਦ ਵਰਗੇ ਉਸ ਟਾਈਮ ਦੇ ਜਿਹੜੇ ਕਾਜੀ ਸੀ, ਉਹਨੇ ਜਿੰਦਾ ਨੀਹਾਂ ਵਿੱਚ ਚਿੰਦਾ ਫਤਵਾ ਜਿਹੜਾ ਸੁਣਾਇਆ। ਤੇ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਉਸ ਫਤਵੇ ਨੂੰ ਹੱਸ ਕੇ
ਪ੍ਰਵਾਨ
ਪ੍ਰਵਾਨ ਕੀਤਾ। ਕਿ ਹੁਣ ਕਈ ਗੁਰਮੁਖ ਪਿਆਰੇ ਵਿਚਾਰ ਆਉਂਦੀ ਹੈ ਕਿ ਇੱਥੇ ਸੋਗਮਈ ਸਮਾਗਮ ਜਿਹੜਾ ਪੰਦਰਵਾੜਾ ਪਹਿਲੀ ਪੋਹ ਤੋਂ ਲੈ ਕੇ 15 ਪੋਹ ਤੱਕ
ਜੀ ਜੀ
11, 12, 13 ਸ਼ਹੀਦੀ ਕਚਹਿਰੀ ਲੱਗਦੀ ਰਹੀ, 13 ਨੂੰ ਸ਼ਹੀਦੀ 14 ਨੂੰ ਉਹਨਾਂ ਨੂੰ ਜਿਹੜਾ ਹੰਸਾਲੀ ਨਦੀ ਉੱਥੇ ਉਹਨਾਂ ਦੇ ਸਰੀਰ ਜਿਹੜੇ ਨੇ ਸਾਹਿਬਜ਼ਾਦਿਆਂ ਦੇ ਸੁੱਟੇ ਗਏ, ਰੱਖੇ ਗਏ ਉੱਥੇ।
ਜੀ ਜੀ, ਜੀ
ਰੱਖਣੇ ਤਾਂ ਉਹਨਾਂ ਕਾਹਦੇ ਸੀ, ਪਰ ਉਹ ਉਸ ਟਾਈਮ ਦੀ ਜ਼ਾਲਮ ਸਰਕਾਰ ਨੇ
ਜੀ
ਇੱਧਰ ਨਦੀ ਦੇ ਕਿਨਾਰੇ ਵੀ ਆਪੇ ਸਰੀਰ ਜਿਹੜੇ ਰੁੜ ਜਾਣਗੇ ਜਲ ਦੇ ਵਿੱਚ। ਪਰ ਚਲੋ ਮਹਾਰਾਜ ਦੀ ਕੋਈ ਰਹਿਮਤ ਜਿਹੜੀ ਸ਼ਹੀਦਾਂ ਸਿੰਘਾਂ ਦੀ, ਗੁਰੂ ਸਾਹਿਬਾਂ ਦੀ ਹੋਰ ਸੀ। ਉਹ ਸ਼ੇਰ ਇਥੋਂ ਦਾ ਜਿਹੜਾ ਹੈਗਾ ਸੀ ਉਸ ਟਾਈਮ ਉਹਨਾਂ ਨੇ ਰਾਖੀ ਕੀਤੀ ਸਰੀਰਾਂ ਦੀ। ਫਿਰ ਉਧਰ ਸੇਠ ਟੋਡਰਮਲ ਨੇ ਵੱਡੀ ਸੇਵਾਵਾਂ ਕੀਤੀਆਂ ਤੇ ਸੂਬਾ ਸਰਹੰਦ ਨੇ ਬਚਨ ਕੀਤਾ, ਕਹਿੰਦਾ ਵੀ ਇਹ ਜਿਹੜੀ ਧਰਤੀ ਆ ਪਹਿਲਾਂ ਗੋਲ ਮੋਹਰਾਂ ਜਿਹੜੀਆਂ ਰੱਖ ਕੇ ਤੁਸੀਂ ਲੈ ਲਓ।
ਜੀ।
ਫਿਰ ਉਹਦੀ ਨੀਤ ਵਿੱਚ ਖੋਟ ਆ ਗਈ, ਕਹਿੰਦਾ ਨਹੀਂ, ਤੁਸੀਂ ਖੜੇ ਰੁੱਖ ਮੋਹਰਾਂ ਐਸ ਰੁੱਖ ਖੜੀਆਂ ਕਰਕੇ ਇਹ ਧਰਤੀ ਲੈ ਲਓ, ਮੈਂ ਸੰਸਕਾਰ ਕਰਨ ਤਾਂ ਦੇਵਾਂਗਾ।
ਜੀ
ਤੇ ਇੱਥੇ ਸਮੁੱਚੀਆਂ ਹੀ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਜੋੜ ਮੇਲਾ ਸ਼ਹੀਦਾਂ ਸਿੰਘਾਂ ਦੇ, ਧੰਨ ਮਾਤਾ ਗੁਜਰ ਕੌਰ ਜੀ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਤਿਕਾਰਯੋਗ ਮਾਤਾ ਜੀ, ਸੋ ਉਹਨਾਂ ਦੇ ਛੋਟੇ ਸੁਪੁੱਤਰ ਦੋ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਸ ਸਥਾਨ ਤੇ ਨੀਹਾਂ ਵਿੱਚ ਜਿੰਦਾ ਚਿਣੇ ਗਏ। ਵੱਡੀਆਂ ਉਹਨਾਂ ਨੇ ਪੰਥ ਵਾਸਤੇ ਪੰਥ ਦੀ ਨੀਂਹ ਰੱਖੀ, ਸਿੱਖੀ ਸਰੂਪ ਦੀ ਨੀਂਹ ਜਿਹੜੀ ਆ, ਤਗੜੇ ਹੋ ਕੇ ਉਹਨਾਂ ਨੇ ਮਨ ਅਡੋਲ ਰਹੇ।
ਜੀ ਜੀ ਹੂੰ
ਬੇਅੰਤ ਉਹਨਾਂ ਨੇ ਲਾਲਚ ਦਿੱਤੇ, ਬੇਅੰਤ ਉਹਨਾਂ ਨੇ ਮਨ ਨੂੰ ਮੋਹਣ ਵਾਲੀਆਂ ਸ਼ੈਆਂ ਜਿਹੜੀਆਂ ਸਾਹਿਬਜ਼ਾਦਿਆਂ ਦੇ ਹਾਜ਼ਰ ਕੀਤੀਆਂ, ਪਰ ਸਾਹਿਬਜ਼ਾਦਿਆਂ ਨੇ ਉਸ ਸ਼ੈਆਂ ਵੱਲ ਧਿਆਨ ਨਹੀਂ ਕੀਤਾ।
ਜੀ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਵੀ ਕਰਦੇ ਨਾ, ਇਤਿਹਾਸਕ ਬਚਨ ਨੇ, ਕਹਿੰਦੇ ਐਸੀ ਵਸਤ ਖਾਲਸੇ ਨਹੀਂ,
ਹੂੰ ਹੂੰ
ਵੀ ਐਸੀ ਕਿਹੜੀ ਦੁਨੀਆ ਦੇ ਉੱਤੇ ਚੀਜ਼ ਮੈਂ ਜੋ ਮੈਂ ਦਈ ਖਾਲਸੇ ਨਹੀਂ।
ਜੀ
ਕਹਿੰਦੇ ਐਸੀ ਦੁਨੀਆ ਉੱਤੇ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਆਪਣੇ ਖਾਲਸੇ ਨੂੰ ਨਹੀਂ ਦਿੱਤੀਆਂ।
ਨਹੀਂ ਦਿੱਤੀਆਂ, ਬਿਲਕੁਲ।
ਸੋ ਖਾਲਸੇ ਦੀ ਇੱਥੇ ਵੱਡੀ ਜਿੱਤ ਹੋਈ ਆ, ਸੋ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ ਆ। ਸੋ ਇਹ ਨਹੀਂ ਮੰਨੀ ਉਹਨਾਂ ਨੇ, ਜਦ ਉਹ ਗੇਟ ਦੇ ਅੰਦਰ ਉਹਨਾਂ ਨੇ ਆਪਣੀ ਚਾਲ ਦੇ ਅਧੀਨ ਲੰਘਾਉਣਾ ਕੀਤਾ, ਸਾਹਿਬਜ਼ਾਦੇ ਬਾਬਾ ਜੀ ਜ਼ੋਰਾਵਰ ਸਿੰਘ ਜੀ ਜਿਹੜੇ ਵੱਡੇ ਸਨ, ਸੋ ਉਹਨਾਂ ਨੇ ਇਹ ਜਿਹੜਾ ਅਗਲਾ ਪੈਰ, ਸੱਜੇ ਵਾਲਾ ਪੈਰ ਅਗਾਂਹ ਲੰਘਾਉਣਾ ਕੀਤਾ, ਭਾਵ ਕਿ ਉਹਨਾਂ ਨੂੰ ਖਾਨ ਬਹਾਦਰ ਸੂਬਾ ਸਰਹੰਦ ਵਜੀਦੇ ਖਾਨ ਨੂੰ ਜੁੱਤੀ ਜਿਹੜੀ ਸਾਹਮਣੇ ਦਿਖੀ ਹੈ।
ਹੂੰ ਦਿਖਾਈ ਹੈ, ਬਿਲਕੁਲ।
ਤੇ ਇਹ ਸਾਡੀਆਂ ਜਿਹੜੀਆਂ ਨਿਹੰਗ ਸਿੰਘ ਸੰਪਰਦਾਵਾਂ ਤਨਦੇਹੀ ਦੇ ਨਾਲ ਸਾਹਿਬਜ਼ਾਦਿਆਂ ਨੂੰ, ਧੰਨ ਮਾਤਾ ਗੁਜਰ ਕੌਰ ਜੀ ਨੂੰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਇਹ ਨਿਹੰਗ ਸਿੰਘ ਗੁਰੂ ਕੀ ਫੌਜ ਜਿਹੜੀ ਹੈ ਨਾ, ਤੇ ਮਹਾਰਾਜ ਦੇ ਬਚਨ ਆ, ਹਮ ਹੈ ਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜਬ ਕਾ ਜੁੱਧ ਜੋ ਕੀਨਾ ਖੰਡਾ ਫੜਿਆ ਧਾਰਾ ਹੈ।
ਹੂੰ ਨਿਆਰਾ
ਇਹ ਖਾਲਸਾ ਫੌਜ ਜਿਹੜੀ ਆ ਬਾਬਾ ਫਤਿਹ ਸਿੰਘ ਦੀ ਫੌਜ ਹੈ। ਸੋ ਅਸੀਂ ਉਹਨਾਂ ਦੇ ਇਹ ਸ਼ਹੀਦੀ ਅਸਥਾਨ ਤੇ ਆਏ ਆ ਸਾਰੇ ਨਿਹੰਗ ਸਿੰਘ ਜਿੰਨੀਆਂ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਸਿੰਘ ਸਾਹਿਬ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ, ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਵਾਲੇ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ, ਉਧਰ ਦਲ ਪੰਥ ਬਾਬਾ ਬਿਧੀ ਚੰਦ ਜੀ, ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ ਮਹਾਂਪੁਰਖ, ਤੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਜੀ, ਮਿਸਲ ਸ਼ਹੀਦ ਬਾਬਾ ਜੀਵਨ ਸਿੰਘ ਤਰਨਾ ਦਲ ਜਥੇਬੰਦੀ ਗੁਰਦੁਆਰਾ ਟਿੱਬਾ ਸਾਹਿਬ ਛਾਉਣੀ ਨਿਹੰਗ ਸਿੰਘਾਂ ਵੱਲਾ, ਜੋ ਕਿ ਪੰਥ ਦੇ ਮਹਾਨ ਸ਼ਹੀਦ ਹੋਏ ਧੰਨ ਧੰਨ ਬਾਬਾ ਜੀਵਨ ਸਿੰਘ, ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸੀਸ ਦੀ ਦਿੱਲੀ ਤੋਂ ਸੀਸ ਲਿਆਉਣ ਦੀ ਸੇਵਾ ਕੀਤੀ, ਸੋ ਉਹਨਾਂ ਦੇ ਮੁਖੀ ਨੇ।
ਜੀ ਜੀ ਹੂੰ ਜੀ ਜੀ ਹੂੰ ਲਿਆਂਦਾ
ਉਧਰ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਮਿਸਲ 1300 ਘੋੜਸਵਾਰ ਸਿੰਘ ਸਾਹਿਬ ਜਥੇਦਾਰ ਬਾਬਾ ਵੀਰ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ।
ਹੂੰ
ਸੋ ਜਦੋਂ ਪੰਜ ਤਰਨੇ ਦਲ ਬਣਾਏ ਨਾ, ਉਦੋਂ ਜਥੇਦਾਰ ਨਵਾਬ ਕਪੂਰ ਸਿੰਘ ਨੇ ਬਚਨ ਕਰਤਾ ਸੀ, ਕਹਿੰਦੇ ਜਥੇਦਾਰ ਬਾਬਾ ਵੀਰ ਸਿੰਘ ਜੀ ਤੁਹਾਨੂੰ ਨਿਸ਼ਾਨ ਪੰਜਵਾਂ ਮਿਲਿਆ ਹੈ, ਪਰ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਨੂੰ ਯਾਦ ਕਰਕੇ ਇਹ ਬਚਨ ਕਰਦੇ ਹਾਂ ਕਿ ਤੁਹਾਡੇ ਵੱਡਿਆਂ ਦੀਆਂ ਸੇਵਾਵਾਂ ਬੜੀਆਂ ਨੇ, ਤੁਸੀਂ ਪਹਿਲ ਦੇ ਆਧਾਰ ਤੇ ਘੋੜੇ, ਸ਼ਸਤਰ, ਬਸਤਰ, ਕਾਠੀਆਂ ਤੁਸੀਂ ਲੈ ਲਓ।
ਹੂੰ ਹੂੰ ਜੀ ਹੂੰ ਹੂੰ
ਤੇ ਉਦੋਂ ਪੰਥ ਦੇ ਜਥੇਦਾਰ ਬਾਬਾ ਵੀਰ ਸਿੰਘ ਨੇ 1300 ਘੋੜਸਵਾਰ ਘੋੜਾ ਕਾਠੀ ਕਾਠੀ ਵਾਲਾ ਹੀ ਲਿਆ ਸੀ।
ਜੀ ਬਿਲਕੁਲ। ਮੈਂ ਬਾਬਾ ਜੀ ਇੱਥੇ ਇੱਕ ਸਵਾਲ ਲੈਣਾ ਚਾਹਾਂਗਾ। ਨਿਹੰਗ ਸਿੰਘ ਜਿਹੜੇ ਨੇ ਉਹ ਆਪਣੇ ਘੋੜਿਆਂ ਨੂੰ ਬਹੁਤ ਪਿਆਰ ਕਰਦੇ ਨੇ, ਔਰ ਛੇਵੇਂ ਪਾਤਸ਼ਾਹ ਦੀ ਜੇ ਗੱਲ ਕੀਤੀ ਜਾਵੇ, ਉਹਨਾਂ ਨੇ ਤਾਂ ਜਾਨ ਭਾਈ ਨਾਮ ਦਿੱਤਾ ਇਹਨਾਂ ਘੋੜਿਆਂ ਨੂੰ, ਕਿਉਂਕਿ ਉਹਨਾਂ ਦੇ ਦੋ ਦਿਲਬਾਗ ਤੇ ਗੁਲਬਾਗ ਜਿਹੜੇ ਘੋੜੇ ਮੁਗਲ ਲੈ ਗਏ ਸਨ, ਬਾਅਦ ਚ ਬਾਬਾ ਬਿਧੀ ਚੰਦ ਜੀ ਨੇ ਛੁਡਾਏ।
ਹਾਂਜੀ ਹਾਂਜੀ ਹਾਂਜੀ।
ਮੈਂ ਵੀ ਵੇਖ ਰਿਹਾ ਕਿ ਤੁਸੀਂ ਇੱਥੇ ਪਹੁੰਚੇ ਹੋ ਪੂਰਾ ਲਾਮ ਲਸ਼ਕਰ ਲੈ ਕੇ। ਇਹ ਵੀ ਦੱਸੋ ਕਿ ਕਿੰਨੇ ਦਿਨ ਇੱਥੇ ਠਹਿਰਾਵ ਹੁੰਦਾ ਔਰ ਕਿੰਨੇ ਘੋੜੇ ਤੁਸੀਂ ਦਲ ਪੰਥ ਦੇ ਨਾਲ ਲੈ ਕੇ ਚੱਲਦੇ ਹੋ?
ਅਸੀਂ ਆਪਣੀ ਜਥੇਬੰਦੀ ਦੇ ਨਾਲ ਉਹਦਾ ਘੋੜੇ ਸਾਡੇ ਕੋਲ 31 32 ਦੇ ਨੇੜੇ ਆ, ਤੇ ਇੱਥੇ 21 ਘੋੜੇ ਅਸੀਂ ਦਲ ਪੰਥ ਨਾਲ ਜਿਹੜੇ ਚੱਲਦੇ ਵੀ ਹੀਰ ਦੇ ਨਾਲ ਚੱਲਦੇ ਆ।
ਜੀ। ਚੱਲਦੇ ਆ।
ਹਾਂਜੀ।
ਹੂੰ।
ਤੇ ਸਾਡੀ ਮਿਸਲ ਹੈਗੀ ਆ ਪੰਥ ਅਕਾਲੀ ਤਰਨਾ ਦਲ ਮਿਸਲ ਸ਼ਹੀਦ ਬਾਬਾ ਬੋਤਾ ਸਿੰਘ ਗਰਜਾ ਸਿੰਘ ਜੀ, ਤੇ ਦਾਸ ਸਿੰਘ ਸਾਹਿਬ ਜਥੇਦਾਰ ਬਾਬਾ ਹਰਜਿੰਦਰ ਸਿੰਘ ਜੀ ਸ੍ਰੀ ਮੁਕਤਸਰ ਸਾਹਿਬ ਵਾਲੇ।
ਜੀ। ਜੀ।
ਸਾਡੇ ਪਹਿਲੇ ਸਤਿਕਾਰਯੋਗ ਇਸ ਮਿਸਲ ਦੇ ਮੁਖੀ ਹੋਏ ਨੇ ਸਿੰਘ ਸਾਹਿਬ ਜਥੇਦਾਰ ਬਾਬਾ ਦਲਵੀਰ ਸਿੰਘ ਜੀ ਬੂੜਾ ਗੁੱਜਰ ਸ੍ਰੀ ਮੁਕਤਸਰ ਸਾਹਿਬ ਵਾਲੇ।
ਹੂੰ। ਜੀ।
ਤੇ ਉਹਨਾਂ ਦੇ ਕਾਲ ਚਲਾਣੇ ਤੋਂ ਬਾਅਦ 6 ਸਾਲ ਮਾਤਾ ਕੁਲਵੰਤ ਕੌਰ ਜੀ ਨੇ ਕਮਰ ਕੱਸਾ ਕਰਕੇ ਆਪ ਜਥੇਦਾਰੀ 6 ਸਾਲ ਜਦ ਦਲ ਪੰਥ ਦੀ ਕਮਾਂਡ ਉਹਨਾਂ ਨੇ ਸੰਭਾਲੀ।
ਹੂੰ।
ਸੋ ਲੋਕਡਾਊਨ ਵੇਲੇ ਦਾਸ ਨੂੰ ਉਹ ਸਾਰੀ ਸਥਾਨ ਜਿੰਨੇ ਵੀ ਆ ਸਾਡੇ ਉਹਨਾਂ ਦੇ ਪਹਿਰੇ 'ਚ ਹੀ 5 ਸਥਾਨ ਸੀ।
ਜੀ।
ਜ਼ਮੀਨ ਜਿਹੜੀ ਜਿੱਦਾਂ ਗੁਰਦੁਆਰਾ ਬੁੱਢਾ ਜੌੜ ਤੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਗਿੱਦੜਬਾਹਾ, ਗੁਰਦੁਆਰਾ ਛਾਉਣੀ ਨਿਹੰਗ ਸਿੰਘਾਂ ਸ੍ਰੀ ਮੁਕਤਸਰ ਸਾਹਿਬ ਬੂੜਾ ਗੁੱਜਰ, ਤੇ ਗੁਰਦੁਆਰਾ ਟਿੱਬੀ ਤਲਵਾੜਾ ਰਾਜਸਥਾਨ, ਤੇ ਇੱਕ ਸਥਾਨ ਮੱਲਣ ਹੈ, ਉਹ ਵੀ ਸਾਡੇ ਸਪੁਰਦ ਕੀਤਾ ਮਾਤਾ ਜੀ ਨੇ।
ਜੀ। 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 ਜੀ।
ਤੇ ਉਹਨਾਂ ਦੇ ਕਾਲ ਚਲਾਣੇ ਤੋਂ ਬਾਅਦ ਇਹ ਸਾਰੇ ਘੋੜੇ ਇੱਧਰ ਤੁਸੀਂ ਦੇਖ ਰਹੇ ਹੋ, ਨਿਸ਼ਾਨ ਧੌਂਸੇ ਦੇਗ ਲੰਗਰ।
ਜੀ ਬਿਲਕੁਲ। ਇਹ ਹਰ ਸਾਲ ਆਉਂਦੇ ਹੋ ਤੁਸੀਂ ਇਹ ਲੈ ਕੇ ਇੱਥੇ ਇਦਾਂ ਹੀ? ਹਰ ਸਾਲ ਛਾਉਣੀ ਬਣਦੀ ਹੈ।
ਹਾਂਜੀ ਹਾਂਜੀ, ਹਰ ਸਾਲ
ਕਿੰਨੀ ਦੇਰ ਠਹਿਰਾਵ ਹੁੰਦਾ ਹੈ?
ਇਹ ਕੋਈ ਅਸੀਂ ਹੁਣ ਸ੍ਰੀ ਅਨੰਦਪੁਰ ਸਾਹਿਬ 350 ਸਾਲਾ ਸ਼ਹੀਦੀ ਦਿਹਾੜਾ ਮਹਾਰਾਜ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸ਼ਤਾਬਦੀ ਮਨਾ ਕੇ ਤੇ ਉੱਥੋਂ 2 ਤਰੀਕ ਨੂੰ ਚੱਲ ਕੇ ਇੱਥੇ ਸਾਰੇ ਦਲ ਪੰਥ ਘੋੜੇ, ਕੁਛ ਘੋੜੇ ਬੱਗੀਆਂ ਤੇ ਟਰਾਲੀ ਟਰੈਕਟਰ ਜਿਹੜੇ ਇਹ ਬਾਅਦ ਵਿੱਚ ਆਏ ਆ।
ਜੀ। ਜੀ, ਉਹਨਾਂ ਦਾ ਸ਼ਹੀਦੀ ਪੁਰਬ, ਬਿਲਕੁਲ। ਜੀ। ਜੀ।
ਅਸੀਂ ਗੱਡੀਆਂ ਤੇ ਘੋੜੇ ਲੱਦ ਕੇ, ਜਿੱਦਾਂ ਪਾਲਕੀ ਸਾਹਿਬ ਟਰੱਕਾਂ ਤੇ ਘੋੜੇ ਲੱਦ ਕੇ ਇਸ ਸਥਾਨ ਤੇ ਆਏ ਕਿ ਸਾਹਿਬਜ਼ਾਦਿਆਂ ਦੇ ਜਿੰਨਾ ਵੀ ਵੱਧ ਤੋਂ ਵੱਧ ਉਹਨਾਂ ਦੇ ਚਰਨਾਂ ਵਿੱਚ ਅਸੀਂ ਆਪਣਾ ਨਮਸਤਕ ਹੋ ਸਕੀਏ, ਉਨੀ ਬਹੁਤ ਸਾਡੇ ਵਾਸਤੇ ਚੰਗੀ ਗੱਲ ਆ।
ਜੀ।
ਤੇ ਬਾਕੀ ਅਸੀਂ ਸਾਰੇ ਸਿੱਖ ਸੰਗਤਾਂ ਨੂੰ ਇਹ ਇੱਕ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ,
ਜੀ।
ਵੇਖੋ ਵਿਸ਼ੇ ਅਲੱਗ-ਅਲੱਗ ਨੇ।
ਬਿਲਕੁਲ।
ਸ਼ਹੀਦੀ ਦਿਹਾੜਾ ਬਹੁਤ ਚੜ੍ਹਦੀ ਕਲਾ ਵਾਲਾ ਵੀ ਪਹਿਰਾ ਵਾ ਕਿ ਜਿੱਤ ਦੇ ਨਗਾਰੇ ਵੱਜੇ ਆ, ਕੋਈ ਢਿੱਲ ਮੱਠ ਨਹੀਂ, ਸਾਹਿਬਜ਼ਾਦਿਆਂ ਨੇ ਕੋਈ ਢਿੱਲਾ ਬਚਨ ਨਹੀਂ ਕੀਤਾ, ਚੜ੍ਹਦੀ ਕਲਾ 'ਚ ਰਹੇ।
ਜੀ। ਹੂੰ। ਬਿਲਕੁਲ। ਜੀ। ਜੀ।
ਤੇ ਸਾਡੇ ਜਿਹੜੇ ਕੁਛ ਇੱਕ ਸਿੱਖੀ ਸਰੂਪ ਵਿੱਚ
ਹੂੰ।
ਸਾਡੇ ਪਹਿਰਾਵੇ 'ਚ ਸਿੰਘ ਜਿਹੜੇ ਆ ਨਾ ਪਿੰਡਾਂ ਤੋਂ ਆਉਂਦੇ ਨਵੀਂ ਨਵੀਂ ਫੌਜ ਜਿਹੜੀ ਤਿਆਰ ਹੋਈ ਆ, ਸੋ ਉਹ ਕੁਛ ਨਾ ਕੁਛ ਕਿਤੇ ਨਾ ਕਿਤੇ ਹੁੱਲੜਬਾਜੀ ਵੱਲ ਇਸ਼ਾਰਾ ਕਰਦੇ ਨੇ, ਤੇ ਉਹਨਾਂ ਨੂੰ ਸਾਰੀ ਸਿੱਖ ਸੰਗਤਾਂ ਨੂੰ ਬੇਨਤੀ ਆ ਤੇ ਸਾਡੇ ਵੀਰ ਜਿਹੜੇ ਨਿਹੰਗ ਸਿੰਘ ਬਾਣੇ 'ਚ ਆ, ਚਾਹੇ ਉਹ ਪਰਪੱਕ ਨੇ ਚਾਹੇ ਉਹ ਅਜੇ ਤਿਆਰ ਹੋ ਰਹੇ ਨੇ ਉਹ ਸ਼ਹੀਦੀ ਦਿਹਾੜੇ ਤੇ ਆ ਕੇ ਇਹੋ ਜਿਹੀ ਕੋਈ ਵੀ ਘਟਨਾ ਨੂੰ ਅੰਜਾਮ ਨਾ ਦੇਣ ਜਿਹਦੇ ਕਰਕੇ ਸਾਡੇ ਤੋਂ ਲੋਕ ਜਿਹੜੇ ਨੇ, ਸਿੱਖ ਸੰਗਤਾਂ ਜਿਹੜੀਆਂ ਨੇ, ਉਹ ਸਾਡੇ ਇੱਥੇ ਆ ਕੇ ਇੱਥੇ ਉਤਸ਼ਾਹਿਤ ਹੋਣ ਕਿ ਨਿਹੰਗ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਫੌਜ ਹੈ, ਚੜ੍ਹਦੀ ਕਲਾ ਵਾਲੇ ਸਿੰਘ ਨੇ।
ਜੀ, ਉਹਨਾਂ ਤੋਂ ਰੁਕਣਾ ਚਾਹੀਦਾ। ਜੀ,
ਮਹਾਰਾਜ ਨੇ ਸਾਨੂੰ ਦੋ ਬਚਨ ਕੀਤੇ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਤੈ ਪੰਛੀ ਜਾਣੋ। ਜੇ ਸਾਡੇ ਕੋਲ ਬਾਣਾ ਤੇ ਬਾਣੀ ਵੀ ਜ਼ਰੂਰੀ ਹੋਣੀ ਚਾਹੀਦੀ ਹੈ।
ਬਿਲਕੁਲ।
ਇਹ ਨਹੀਂ ਵੀ ਅਸੀਂ ਬਾਣੇ ਦੇ ਧਾਰਨੀ ਹੋ ਗਏ ਆ, ਸ੍ਰੀ ਸਾਹਿਬ ਪਾ ਲਈ, ਬਰਛਾ ਰੱਖ ਲਿਆ, ਅਸਲਾ ਰੱਖ ਲਿਆ, ਤੇ ਸਾਡੇ ਵਿੱਚ ਵੀ ਹੋਣਾ ਕੁਛ ਚਾਹੀਦਾ। ਜੇ ਸਾਨੂੰ ਮੰਨ ਲਓ ਹੁਣ ਤੁਸੀਂ ਮੀਡੀਆ ਵਾਲੇ ਹੀ ਜੇ, ਜੇ ਸਾਨੂੰ ਕੋਈ ਇਹ ਪੁੱਛ ਲੇ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਨਕੇ ਕਿੱਥੇ ਆ, ਸਿੰਘ ਜਿਹੜਾ ਉਹ ਦੱਸਣ ਦੇ ਸਮਰੱਥ ਹੋਵੇ।
ਜੀ, ਬਿਲਕੁਲ।
ਜੇ ਪੁੱਛ ਲੈ ਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਮਹਿਲ ਕਿੰਨੇ ਸਨ, ਧੰਨ ਸ੍ਰੀ ਗੁਰੂ ਤੇਗ ਵਾਹਿਗੁਰੂ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਹਿਲ ਕਿੰਨੇ ਸਨ, ਸਿੱਖ ਜਿਹੜਾ ਉਹ ਦੱਸਣ ਦੇ ਸਮਰੱਥ ਹੋਵੇ।
ਮਹਿਲ ਕਿੰਨੇ ਸੀ ਜੀ, ਜੀ
ਸੋ ਇੱਥੇ ਸਾਹਿਬਜ਼ਾਦਿਆਂ ਨੇ ਪੂਰੇ ਜਿੱਤ ਦੇ ਨਗਾਰੇ ਜਿਹੜੇ ਉਹ ਵਜਾਏ ਆ।
ਜੀ,
ਸੋ ਮਹਾਰਾਜ ਦੇ ਹੁਕਮ ਵਿੱਚ ਰਹਿ ਕੇ ਤੇ ਅਕਾਲ ਪੁਰਖ ਨੇ ਉਹਨਾਂ ਦੀ ਸਹਾਇਤਾ ਕੀਤੀ ਹੈ, ਰੱਬ ਪਰਮੇਸ਼ਰ ਨੇ।
ਜੀ ਜੀ,
ਸੋ ਸਾਰੀਆਂ ਹੀ ਸਿੱਖ ਸੰਗਤਾਂ ਜਿਹੜੀਆਂ ਇਸ ਟਾਈਮ ਕਹਿੰਦੇ ਸੁਣਨ ਵਿੱਚ ਆਇਆ, ਕੱਲ੍ਹ ਕੋ ਸਿੱਖ ਆਏ ਸਨ ਹਰਿਆਣੇ ਤੋਂ, ਉਹ ਕਹਿੰਦੇ ਜੀ 50 ਲੱਖ ਸੰਗਤ ਦੇ ਆਉਣ ਦੀ ਉਮੀਦ ਹੈ ਇਸ ਸਾਲ।
ਉਮੀਦ ਹੈ ਇੱਥੇ ਜੀ।
ਤੇ ਜਿੰਨੇ ਵੀ 50 ਲੱਖ ਸਿੱਖ ਸੰਗਤ ਆਉਂਦੀ ਆ, ਸਾਰਿਆਂ ਨੂੰ ਦਾਸ ਵੱਲੋਂ, ਜਥੇਦਾਰ ਬਾਬਾ ਹਰਜਿੰਦਰ ਸਿੰਘ ਸ੍ਰੀ ਮੁਕਤਸਰ ਸਾਹਿਬ ਵਾਲਿਆਂ ਵੱਲੋਂ ਇਹੀ ਹੱਥ ਜੋੜ ਕੇ ਬੇਨਤੀ ਹੈ, ਸੀਸ ਝੁਕਾ ਕੇ ਬੇਨਤੀ ਕਰਦਾ ਕਿ ਤੁਸੀਂ ਸਾਰੇ ਹੀ ਇੱਥੇ ਆ ਕੇ ਸਾਹਿਬਜ਼ਾਦਿਆਂ ਦੇ ਨਮਸਤਕ ਹੋ ਕੇ ਤੇ ਸ਼ਹੀਦੀ ਦਿਨਾਂ ਵਿੱਚ ਹਾਜ਼ਰੀ ਲਵਾਉਂਦੇ ਹੋ। ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਇਹ ਦੱਸੋ ਆ ਕੇ ਕਿ ਇੱਥੇ 7 ਸਾਲ ਦੇ, 9 ਸਾਲ ਦੇ ਧੰਨ ਬਾਬਾ ਜ਼ੋਰਾਵਰ ਸਿੰਘ ਜੀ 9 ਸਾਲ ਦੇ, ਧੰਨ ਬਾਬਾ ਫਤਿਹ ਸਿੰਘ ਜੀ 7 ਸਾਲ ਦੀ ਉਮਰ ਵਿੱਚ ਉਹਨਾਂ ਨੇ ਇਹ ਇਹ ਕਾਰਨਾਮੇ ਇੱਥੇ ਕੀਤੇ, ਇਹ ਦੀਵਾਰ ਜਿਹੜੀ ਹੈ।
ਬਿਲਕੁਲ ਜੀ
ਤੇ ਇੱਕ ਮੈਂ ਹੋਰ ਬੇਨਤੀ ਕਰਨਾ ਚਾਹਾਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ
ਜੀ ਜੀ
ਤੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਕਿ ਇਹ ਜਿੱਥੇ ਕਿਲ੍ਹਾ ਬਾਬਾ ਫਤਿਹ ਸਿੰਘ ਜੀ ਨੇ ਢਾਇਆ ਨਾ, ਸੂਬੇ ਸਰਹੰਦ ਵਜੀਦੇ ਖਾਂ ਦਾ ਕਿਲ੍ਹਾ,
ਜੀ ਜੀ ਜੀ, ਹੂੰ
ਉੱਥੇ ਜੇ ਕਿਸੇ ਨਿਹੰਗ ਸਿੰਘ ਸੰਪਰਦਾ ਦਾ ਪੜਾਅ ਲਵਾਇਆ ਜਾਵੇ, ਕਿਉਂਕਿ ਉੱਥੇ ਨਿਸ਼ਾਨ ਸਾਹਿਬ ਝੂਲੇ ਆ।
ਬਿਲਕੁਲ।
ਕੇਸਰੀ ਨਿਸ਼ਾਨ ਸਾਹਿਬ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਇੱਥੇ ਜਿੱਤ ਪ੍ਰਾਪਤ ਕੀਤੀ, ਸਾਹਿਬਜ਼ਾਦਿਆਂ ਦਾ ਵੈਰ ਲੈਣਾ ਕੀਤਾ, ਸੋ ਉਸ ਕਿਲੇ ਦੇ ਉੱਤੇ ਨਿਸ਼ਾਨ ਸਾਹਿਬ ਦੇ ਨੇੜੇ ਨੇੜੇ ਨਾ ਪੁਲਿਸ ਦੀ ਬਹੁਤ ਗੱਡੀਆਂ ਲੱਗੀਆਂ ਹੋਈਆਂ, ਕਿ ਉਹ ਪੁਲਿਸ ਜਿਹੜੀ ਆ ਉਹ ਤਰਸ ਨਹੀਂ ਕਰਦੀ, ਜੋੜੇ ਪਾ ਕੇ ਰੱਖਦੀ ਆ, ਵਰਦੀ ਵਿੱਚ ਹਰ ਟਾਈਮ ਤਿਆਰ ਰਹਿੰਦੀ ਆ।
ਮਰਿਆਦਾ ਜਿਹੜੀ ਆ ਉਹ ਉੱਥੇ ਬਰਕਰਾਰ
ਕਿ ਉਹ ਮਰਿਆਦਾ ਨੂੰ ਉੱਥੇ ਮੈਂ ਕੱਲ ਦਰਸ਼ਨ ਕਰਨ ਗਿਆ ਸੀ, ਰਸਤੇ 'ਚ ਆਉਂਦਿਆਂ ਮੈਂ ਦੇਖਿਆ। ਮੈਂ ਵੀ ਇਹ ਬਚਨ ਕਰਾਂਗਾ, ਪ੍ਰਧਾਨ ਜੀ ਨਾਲ ਵੀ ਕਰਾਂਗਾ ਔਰ ਅੰਤਰਿਮ ਕਮੇਟੀ ਦੇ ਮੀਟਿੰਗ ਵਿੱਚ ਵੀ ਇਹ ਫੈਸਲਾ ਜਿਹੜਾ ਲਿਆ ਜਾਣਾ ਚਾਹੀਦਾ ਹੈ ਕਿ ਉੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਸਰਮੌਰ ਜਥੇਬੰਦੀ ਹੈ ਸਾਡੇ ਨਿਹੰਗ ਸਿੰਘਾਂ ਦੇ, ਸੋ ਉਹਨਾਂ ਮਹਾਂਪੁਰਖਾਂ ਦਾ ਉੱਥੇ ਪੜਾਅ ਲਵਾਇਆ ਜਾਵੇ।
ਜੀ। ਜੀ। ਜੀ।
ਉਨੇ ਦਿਨ ਕੋਈ ਸ਼ਸਤਰਾਂ ਦੀ ਪ੍ਰਦਰਸ਼ਨੀ, ਕੋਈ ਤਸਵੀਰਾਂ ਦੀ ਪ੍ਰਦਰਸ਼ਨੀ, ਕੋਈ ਜੰਗੀ ਸ਼ਸਤਰ ਵਗੈਰਾ ਜਿਹੜੇ ਉੱਥੇ ਲਗਾਏ ਜਾਣ ਕਿ ਇਸ ਟਾਈਮ ਤੇ ਇੱਥੇ ਆਹ ਘਟਨਾ ਜਿਹੜੀ ਸ਼ਹੀਦੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਹੋਈ, ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਦੇ ਨਾਲ ਇਸ ਸਰਹੰਦ ਨੂੰ ਇੱਟ ਦੇ ਨਾਲ ਇੱਟ ਖੜਕਾ ਕੇ ਸੋਧਿਆ, ਸੂਬੇ ਸਰਹੰਦ ਵਜੀਦੇ ਖਾਨ ਚੱਪੜ ਚਿੜੀ ਦੇ ਮੈਦਾਨ 'ਚ ਸੋਧਿਆ ਤੇ ਇੱਥੇ ਆ ਕੇ ਖਾਲਸਾ ਰਾਜ ਕਾਇਮ ਕੀਤਾ।
ਬਿਲਕੁਲ। ਜੀ। ਜੀ। ਹੂੰ। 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 ਬਿਲਕੁਲ।
ਤੇ ਇੱਕ ਉੱਥੇ ਜਿਹੜਾ ਪੁਲਿਸ ਦਾ ਪਹਿਰਾ ਨਹੀਂ ਹੋਣਾ ਚਾਹੀਦਾ।
ਜੀ।
ਇਹ ਭਗਵੰਤ ਮਾਨ ਸਰਕਾਰ ਨੂੰ ਮੈਂ ਕਹਿੰਦਾ ਵੀ ਹੋਰ ਜਗ੍ਹਾ ਬਥੇਰੀ ਆ, ਉੱਥੇ ਆਪਣਾ ਕਿਤੇ ਵੀ ਇਹ ਕੰਟਰੋਲ ਰੂਮ ਬਣਾਉਣ ਉੱਚੀ ਜਗ੍ਹਾ ਤੇ, ਨਿਸ਼ਾਨ ਸਾਹਿਬਾਂ ਦੇ ਲਾਗੇ ਬੇਅਦਬੀ ਦਾ ਜਿਹੜਾ ਇਹ ਪਹਿਰਾ ਉਹ ਹੁੰਦਾ, ਕਿਉਂਕਿ ਉਹਨਾਂ ਜੋੜੇ ਪਾ ਕੇ ਰੱਖਣੇ ਆ, ਇਹਨਾਂ ਦੇ ਭੱਜੇ ਹੀ ਫਿਰਨਾ, ਕਦੀ ਇੱਧਰ ਕਦੀ ਇੱਧਰ, ਹਨਾ।
ਜੀ। ਹੂੰ। ਹੂੰ। ਬਿਲਕੁਲ। ਹੂੰ।
ਤੇ ਇੱਕ ਹੋਰ ਜਿਹੜਾ ਸੰਗਤ ਨੂੰ ਰੋਕਿਆ ਜਾ ਰਿਹਾ ਦੂਰ ਦੂਰ ਤੱਕ, ਇੱਧਰ ਸਰਹੰਦ ਤੋਂ ਪਿੱਛੇ ਹੀ ਕਈ ਵਾਰ ਰੋਕਿਆ ਜਾਂਦਾ, ਉਹ ਇੱਕ ਪਰਲੇ ਪਟਿਆਲਾ ਗੇਟ ਆ, ਉੱਥੇ ਰੋਕਿਆ ਜਾ ਰਿਹਾ ਸੰਗਤ ਨੂੰ।
ਹੂੰ।
ਤੇ ਕਈ ਵਿਚਾਰੇ ਬਜ਼ੁਰਗ ਮਾਤਾਵਾਂ ਨੇ, ਸਿਆਣੇ ਬਜ਼ੁਰਗ ਨੇ, ਸੋ ਉਹਨਾਂ ਨੂੰ ਆਉਣ ਦਿੱਤਾ ਜਾਵੇ, ਨੇੜੇ ਆਉਣ ਦਿੱਤਾ ਜਾਵੇ, ਇੱਥੇ ਉਤਾਰ ਕੇ ਚਲੋ ਪਾਰਕਿੰਗ ਇਹ ਗੱਡੀ ਆ, ਇੱਥੇ 200-300 ਕਿੱਲਾ ਜ਼ਮੀਨ ਆ ਜੀ, ਆ ਦੇਖੋ ਪਿੱਛੇ ਯੂਨੀਵਰਸਿਟੀ, ਕਿੰਨੀ ਸੰਗਤ, ਕਿੰਨੀਆਂ ਗੱਡੀਆਂ ਦੀ ਪਾਰਕਿੰਗ ਹੋਈ ਆ।
ਹੂੰ। ਜੀ। ਜੀ ਜੀ। ਹੂੰ। ਪਾਰਕਿੰਗ ਹੈ।
ਸੋ ਪੁਲਿਸ ਨੂੰ ਇਹੀ ਮੇਰੀ ਬੇਨਤੀ ਆ, ਇੱਥੋਂ ਦੇ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਕਿ ਸੰਗਤ ਦਾ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ, ਕਿ ਕੋਈ ਐਸੀ ਜਿਹੜੀ ਅਣਸੁਖਾਵੇਂ ਬਚਨ ਨਾ ਜਿਹੜਾ ਉਹ ਹੋਵੇ।
ਜੀ। ਨਾ ਹੋਵੇ, ਬਿਲਕੁਲ।
ਸੋ ਮੈਂ ਇੱਥੇ ਫਤਿਹ ਬੁਲਾਉਣਾ। ਫਿਰ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਬਾਣੇ ਨਾਲ ਜੁੜੋ।
ਜੀ।
ਇਹ ਨਿਹੰਗ ਸਿੰਘ ਉਹੀ ਨੇ, ਅੱਜ ਬਦਲ ਨਹੀਂ ਗਏ।
ਜੀ। ਜੀ।
ਚਲੋ ਸਾਡੇ ਰਹਿਤ ਮਰਿਆਦਾ ਉਹੀ ਪੁਰਾਣੀ।
ਹੂੰ।
ਇੱਕ ਹੋਰ ਛੋਟਾ ਜਿਹਾ ਬਚਨ ਮੈਂ ਕਰਦਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੰਦੇੜ ਤੋਂ ਆਏ ਨਾ, ਕੈਂਥਲ ਦਾ ਫੌਜਦਾਰ ਇੱਕ ਜ਼ਿਮੀਂਦਾਰ ਨੂੰ ਕੁੱਟ ਰਿਹਾ ਹੈ, ਘੋੜੇ ਤੇ ਚੜ੍ਹਿਆ ਹੋਇਆ ਹੈ।
ਹੂੰ। ਜੀ।
ਉਹ ਜ਼ਿਮੀਂਦਾਰ ਦੀ ਜ਼ਮੀਨ ਠੇਕੇ ਵਾਲੇ ਤੇ ਲਈ, ਉਹ ਫਸਲ ਮਾਰੀ ਗਈ ਬਰਸਾਤ ਦੇ ਕਾਰਨ, ਤੇ ਹਾਲਾ ਠੇਕਾ ਜਿਹੜਾ ਵਾ ਉਹ ਸਮੇਂ ਸਿਰ ਨਹੀਂ ਦਿੱਤਾ ਗਿਆ।
ਹੂੰ। ਹੂੰ।
ਤੇ ਉਹ ਕੁੱਟ ਰਿਹਾ ਤੇ ਉਧਰੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਐਸ ਦਿਸ਼ਾ ਵੱਲੋਂ ਆਉਂਦੇ ਆ ਤੇ ਉਹ ਕਹਿੰਦੇ, ਫੌਜਦਾਰਾ, ਇਹ ਕੀ ਕਰਦਾ ਵੀ ਇਹਨਾਂ ਨੂੰ ਕਿਉਂ ਕੱਟ ਰਿਹਾ, ਕੁੱਟ ਰਿਹਾ? ਜਦੋਂ ਕੁੱਟਦਾ ਤੇ ਉਹਦੀ ਇੱਕ ਘਰ ਵਾਲੀ ਜਿਹੜੀ ਹੈ, ਛੋਟਾ ਬੱਚਾ, ਦੁੱਧ ਪੀਣ ਵਾਲਾ ਛੋਟਾ ਬੱਚਾ, ਕੋਈ 5-4 ਮਹੀਨੇ ਦਾ ਹੋਵੇਗਾ, ਉਹ ਡਿੱਗਦੀ ਆ ਘਰ ਵਾਲੀ ਉੱਤੇ, ਉਹ ਘਰ ਵਾਲੀ ਨੂੰ ਵੀ ਮਾਰਦਾ।
ਅੱਛਾ।
ਫੌਜਦਾਰ ਕੈਂਥਲ ਵਾਲਾ। ਬਾਬਾ ਬੰਦਾ ਸਿੰਘ ਬਹਾਦਰ ਨੇ ਦਾਬਾ ਲਾਇਆ ਸਿੰਘਾਂ ਵਾਲਾ ਕਿ ਉਹ ਪੰਥ ਦੇ ਮਹਾਨ ਸ਼ਹੀਦ ਹੋਏ ਆ।
ਜੀ।
ਉਦੋਂ ਜਦੋਂ ਉਹਨੂੰ ਬੰਨ੍ਹ ਲਿਆ ਜੀ, ਸਿੰਘਾਂ ਨੂੰ ਹੁਕਮ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਇਹਨੂੰ ਪਕੜਿਆ ਜਾਵੇ, ਬੰਨ੍ਹ ਲਓ। ਜਦੋਂ ਬੱਧਾ ਜੀ ਉਹਨੂੰ, ਉਥੇ ਲਿਖਤ ਕਰਵਾਤੀ ਕਿ ਜਿੰਨੇ ਜ਼ਿਮੀਂਦਾਰਾਂ ਕੋਲ ਜ਼ਮੀਨ ਆ, ਕਿਸੇ ਵੀ ਕੌਮ ਦੇ ਭਾਈਚਾਰੇ ਕੋਲ, ਇਹ ਅੱਜ ਤੋਂ ਸਾਰੇ ਮਾਲਕ ਆ।
ਮਾਲਕ ਨੇ।
ਇਹ ਸਾਰੇ ਜਿੰਨੇ ਵੀ ਜ਼ਿਮੀਂਦਾਰ ਭਰਾ ਵਾ, ਇਹ ਵੀ ਇਸ ਗੱਲ ਨੂੰ ਧਿਆਨ ਵਿੱਚ ਰੱਖਣ ਕਿ ਇਹਨਾਂ ਜ਼ਿਮੀਂਦਾਰਾਂ ਸਿੰਘਾਂ ਦੇ ਵੱਡ ਵਡੇਰੇ ਬਾਬਾ ਬਾਜ ਸਿੰਘ, ਬਾਬਾ ਫਤਿਹ ਸਿੰਘ, ਆਲੀ ਸਿੰਘ, ਮਾਲੀ ਸਿੰਘ, ਹੈਂ, ਹੋਰ ਕਿੰਨੇ ਨਾਮਵਰ ਸਿੰਘ ਹੋਏ ਆ, ਇਹਨਾਂ ਦੇ ਵੱਡ ਵਡੇਰੇ ਨਿਹੰਗ ਸਿੰਘ ਸਨ ਸਾਰੇ।
ਬਿਲਕੁਲ। ਬਿਲਕੁਲ।
ਤੇ ਤਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਵੀ ਨਹੀਂ, ਇਹ ਅੱਜ ਤੋਂ ਮਾਲਕ ਨੇ ਜ਼ਮੀਨਾਂ ਦੇ। ਆ ਪਿੱਛੇ ਸਰਕਾਰ ਨੇ ਕੋਈ ਕਾਨੂੰਨ ਬਣਾਇਆ, ਪਹਿਲਾਂ ਮੋਦੀ ਸਰਕਾਰ ਨੇ ਵੀ ਕਾਨੂੰਨ ਬਣਾਇਆ ਨਾ, ਪਰ ਐਵੇਂ ਨਹੀਂ ਚਾਹੀਦਾ। ਰਾਜੇ ਆਪਣੀ ਥਾਂ ਤੇ ਆ, ਪਰ ਜੇ ਉਹਦੀ ਪਰਜਾ ਹੀ ਨਾ ਸੁਖੀ ਹੋਏ ਤੇ ਉਸ ਦਾ ਕੋਈ ਫਾਇਦਾ ਨਹੀਂ।
ਜੀ ਬਿਲਕੁਲ।
ਤੇ ਦਾਸ ਇੱਥੇ ਫਤਿਹ ਬੁਲਾਉਂਦਾ। ਸਾਰੇ ਸਿੰਘ, ਸਾਰੀਆਂ ਸਿੱਖ ਸੰਗਤਾਂ ਵੱਧ ਤੋਂ ਵੱਧ ਗੁਰੂ ਸਾਹਿਬਾਂ ਦੇ ਨਤਮਸਤਕ ਹੋ ਕੇ ਸ਼ਹੀਦਾਂ ਸਿੰਘਾਂ ਦੇ ਸਤਿਕਾਰਯੋਗ ਮਾਤਾ ਜੀ, ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਨਤਮਸਤਕ ਹੋ ਕੇ ਸ਼ਹੀਦਾਂ ਸਿੰਘਾਂ ਤੋਂ ਆਸ਼ੀਰਵਾਦ ਲਓ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਂ ਦੇਣ ਲਈ ਬਾਬਾ ਜੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ।
ਸੋ ਬਾਬਾ ਜੀ ਨੇ ਇਤਿਹਾਸ ਦੀਆਂ ਜੋ ਡੂੰਘੀਆਂ ਗਹਿਰੀਆਂ ਗੱਲਾਂ ਸੰਗਤ ਦੇ ਸਾਹਮਣੇ ਰੱਖੀਆਂ ਔਰ ਉਸ ਦੇ ਨਾਲ ਨਾਲ ਦਲ ਪੰਥ ਬਾਰੇ ਵੀ ਜਾਣਕਾਰੀ ਦਿੱਤੀ ਔਰ ਬੇਨਤੀ ਸੰਗਤ ਨੂੰ ਇਹੀ ਹੈ ਕਿ ਸ਼ਹੀਦੀ ਪੰਦਰਵਾੜੇ ਦੇ ਵਿੱਚ ਜ਼ਰੂਰ ਇੱਥੇ ਨਤਮਸਤਕ ਹੋ ਔਰ ਗੁਰੂ ਸਾਹਿਬ ਔਰ ਉਹਨਾਂ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖੋ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ludhiana times.